ਅੱਜ ਰਮਦਾਸ ਵਿਖੇ ਅਸੀਂ ਖੜੇ ਹਾਂ। ਜੌੜੀ ਛੱਤਰਾ ਤੋਂ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਮਿੱਤਰਾਂ ਨੇ, ਨਾਲ ਰਮਦਾਸ ਦੀ ਸੰਗਤ ਨੇ ਇੱਕ ਸਾਂਝਾ ਕੈਂਪ ਜਿਹੜਾ ਬੱਸ ਅੱਡਾ ਰਮਦਾਸ ਵਿਖੇ ਲਾਇਆ, ਜਿਹੜਾ ਪਿਛਲੇ ਲੰਬੇ ਸਮੇਂ ਦਿਨਾਂ ਤੋਂ ਚੱਲ ਰਿਹਾ, ਜਦੋਂ ਦਾ ਹੜ੍ਹ ਆਇਆ। ਔਰ ਮੈਨੂੰ ਬਹੁਤ ਚੰਗਾ ਲੱਗਾ ਕਿ ਇਹਨਾਂ ਨੇ ਬਿਲਕੁਲ ਆਇਡੈਂਟੀਫਾਈ ਕਰਕੇ ਲੋੜਵੰਦ ਬੰਦਿਆਂ ਤੱਕ ਰਾਸ਼ਨ ਪਹੁੰਚਾ ਰਹੇ ਨੇ। ਮੈਂ ਇਹਨਾਂ ਦਾ ਦੇਖਣਾ, ਇਹਨਾਂ ਦੀ ਕਿੱਟ ਜਿਹੜੀ ਹੈ ਬੜੀ ਵਧੀਆ, ਮਤਲਬ 15 ਤੋਂ 20 ਦਿਨ ਦਾ 2, 4, 5 ਬੰਦਿਆਂ ਦਾ ਰਾਸ਼ਨ ਜਿਹੜਾ ਹੈ ਇਹ ਦੇ ਰਹੇ ਨੇ, ਜਿਸ 'ਚ ਹਰ ਚੀਜ਼ ਜਿਹੜੀ ਮੁਹੱਈਆ ਕਰਾਈ ਆ। ਮੈਂ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੇ ਇਸ ਸੇਵਾ ਕਰਨ ਵਾਲੀ ਟੀਮ ਲਈ ਸ਼ੁਭ ਕਾਮਨਾਵਾਂ ਕਹਿੰਦਾ ਔਰ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀਆਂ ਕਰਦਾ ਕਿ ਇਸ ਕਹਿਰ ਨਾਲ ਲੜਨ ਲਈ ਜਿਨ੍ਹਾਂ ਜਿਨ੍ਹਾਂ ਵੀ ਆਪਣਾ ਹਿੱਸਾ ਪਾਇਆ, ਪ੍ਰਮਾਤਮਾ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਿਓ ਤੇ ਉਹਨਾਂ ਤੇ ਬਹੁਤ ਬਰਕਤਾਂ ਪਾਇਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿੱਦਾਂ ਕਿ ਸਾਡਾ ਕੈਂਪ ਚੱਲਦਾ ਪਿਆ ਰਮਦਾਸ ਦੇ ਵਿੱਚ, ਜੋ ਕਿ ਸਾਡੇ ਸਾਰੇ ਸੱਜਣ ਮਿੱਤਰ ਦਿਨ ਰਾਤ ਇੱਕ ਕਰਦੇ ਪਏ ਆ। ਤੁਸੀਂ ਸਮਾਨ ਵੇਖ ਲਓ, ਹੁਣ ਸਿਰਫ 2 ਦਿਨ ਦਾ ਕੋਟਾ ਰਹਿ ਚੁੱਕਾ ਵਾ। ਸਾਡੇ ਕੈਂਪ ਵਿੱਚ ਕੋਈ ਸਰਕਾਰ ਦਾ ਬੰਦਾ ਨਹੀਂ ਪਹੁੰਚਿਆ, ਕੋਈ ਲੀਡਰ ਨਹੀਂ ਪਹੁੰਚਿਆ। ਸਿਰਫ ਸਰਦਾਰ ਗੁਰਜੀਤ ਸਿੰਘ ਔਜਲਾ ਉਹ ਸਾਡੇ ਕੋਲ ਆਏ ਸੀ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਆਏ ਤੇ ਸਹੀ ਨੇ ਸਾਡੇ ਕੋਲ। ਬਾਕੀ ਕੋਈ ਨਾ ਝਾੜੂ ਵਾਲਾ ਪਹੁੰਚਿਆ, ਨਾ ਅਕਾਲੀ ਦਲ ਦਾ ਪਹੁੰਚਿਆ, ਨਾ ਬੀਜੇਪੀ ਦਾ ਪਹੁੰਚਿਆ ਵਾ। ਇਹ ਸਾਂਝਾ ਕੈਂਪ ਵਾ ਹੜ੍ਹ ਪੀੜਤਾਂ ਵਾਸਤੇ। ਬਾਕੀ ਹੁਣ ਤੁਸੀਂ ਸਮਾਨ ਇੱਧਰ ਦੇਖੋ, ਸਾਡਾ ਮੈਡੀਕਲ ਚੱਲਦਾ ਪਿਆ ਜੀ। ਬਾਕੀ ਆਪਣਾ ਤੁਸੀਂ ਅੰਕਲ ਜੀ ਬੋਲੋ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਇਹੋ ਹੀ ਬੇਨਤੀ ਕਰਦੇ ਹਾਂ, ਜਿਹੜੀ ਅਨਾਜ ਜਾਂ ਜੋ ਵੀ ਰਸਦਾਂ ਲੈ ਕੇ ਆਉਣ ਡਏ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਕੈਂਪ 'ਚ ਆਓ, ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ ਤੇ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।